ਜੀ ਪੀਐਸ ਕੁਮਾਨ ਦਾ ਐਫਆਈਆਰ ਹੈ 89 ਨੰਬਰ ਐਫਆਈਆਰ 2025 ਦੀ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ ਉਸ ਵਿੱਚ ਜਗੀਪ ਕੁਮਾਰ ਪੁਰੀਆ ਨੋਮੀਨੇਟਰ ਸੀਗਾ ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਬਰਕਰ ਤੇ ਲੈ ਕੇ ਆਏ ਆ ਅੱਜ ਮਾਨਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਮਾਨ ਲਿਆ ਗਿਆ ਤਾਂ ਹੋਰ ਵੀ ਕੇਸਾਂ ਦਾ ਪਰਚੇ ਕੀਤਾ ਜਾ ਸਕਦੀ ਹੈ ਜੀ ਪਹਿਲੋ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਆ ਬੈਲੋਸੀ ਉਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ ਉਹਦੇ ਅਕੋਰਡਿੰਗਲੀ ਕੀਤਾ ਜਾਣਾ ਲੱਗਦਾ ਕਿੰਨੇ ਕੁ ਹੋਰ ਮੈਚ ਪਲਾਸ ਹੋ ਸਕਦਾ ਜਿੱਦਾਂ ਮੈਂ ਦੱਸਿਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਆ ਵੀ ਸਟਾਰਟ ਤੇ ਇਨਵੈਸਟੀਗੇਸ਼ਨ ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਦੀ ਉਹਦੇ ਅਕੋਰਡਿੰਗਲੀ ਕਰ ਲੈਣਾ ਪਟਿਆ ਲੇਟਸਟ ਗੋਲੀ ਕਾਣਾ ਹੋਇਆ ਪਤਾ ਕੁਝ ਵੀ ਨਾਮ ਨਾਮ ਕੀਤਾ ਗਿਆ ਉਹਨਾਂ ਨੂੰ ਤੰ ਦੱਸ ਰਿਹਾ ਕਿ ਪਹਿਲੋ ਜਿਹੜੇ ਕੇਸ ਵਿੱਚ ਲਿਆਂਦਾ ਪਹਿਲੋ ਉਹਦੀ ਤਫਤੀਸ਼ ਮੁਕੰਮਲ ਕੀਤੀ ਜਾਏਗੀ ਉਸ ਤੋਂ ਬਾਅਦ ਹੈ ਕਿੜਾ ਜੀ ਥੋੜਾ ਠੀਕ ਜਿਹੜਾ ਬਿੱਲਾ ਮੰਡੇ ਵਾਲਾ ਇੱਕ ਉਹ ਵੀ ਗੈਂਗਸਟਰ ਸੀਗਾ ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ ਉਹਦੀ ਉਹਦੀ ਗੋਰਾ ਬਰਿਆੜ ਉਹਦੀ ਮੌਤ ਹੋ ਗਈ ਸੀ ਉਸ ਕੇਸ ਵਿੱਚ ਇਹਨੂੰ ਲੈ ਕੇ ਆਂਦਾ ਬਾਕੀ ਹਰ ਤਿੰਨ ਵੰਦ ਪੁਲਿਸ ਨੂੰ ਆਂਦਾ ਥੈਂਕ ਯੂ ਸਰ